ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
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 ਖਾਲਸਾ,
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 ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮਨਮੁਖ ਭੂਲੈ ਜਮ ਕੀ ਕਾਣ।
ਇਸੇ ਤਰ੍ਹਾਂ ਭੂਲੇ ਉਚਾਰਨ ਕਰਨਾ ਹੈ। ਭੱਬੇ ਦੇ ਦਲੈਂਕੜ ਹਨ, ਲੱਲੇ ਦੇ ਦਲਾਵਾਂ ਹਨ। ਕਈ ਅਣਜਾਣ ਪਾਠੀ ਸੰਗ ਭੂਲੇ ਕਹਿ ਜਾਂਦੇ, ਲਾਂ ਲਾ ਦਿੰਦੇ ਹਨ। ਮਨਮੁਖ ਭੂਲੇ ਜਾਮ ਕੀ ਕਾਣ।
ਪਰ ਘਰ ਜੋ ਹੈ ਹਾਣੇ ਹਾਣ। ਮਨਮੁਖ ਭਰਮ ਭਵੈ ਬੇ
ਭਰਮ, ਭਰਮ ਤੇ ਲਾ ਦੋ ਵਿਸਰਾਮ। ਮਨਮੁਖ ਭਰਮ ਭਵੈ ਬੇਬਾਣ।
ਮਨਮੁਖ ਭਰਮ ਭਵੈ ਬੇਬਾਣ। ਵੇ ਮਾਰਗ ਮੂਸੈ।
ਹਾਂ, ਵੇ ਮਾਰਗ ਵਿੱਚ ਡੈਸ਼ ਜੀ ਦੇ ਕੇ ਬੋਲਣਾ, ਵੇ ਤੋਂ ਡੈਸ਼ ਦੇ ਕੇ ਲਮਕਾ ਕੇ ਥੋੜਾ ਜਿਹਾ ਬੋਲਣਾ। ਵੇ ਮਾਰਗ ਮੂਸੈ ਮੰਤਰ ਮਸਾਣ।
ਮਨ ਮੰਤਰ ਮਸਾਣ। ਸ਼ਬਦ ਨਾ ਚੀਨੈ ਲਵੈ ਕੋ ਬਾਣ।
ਹਾਂ, ਸ਼ਬਦ ਨਾ ਚੀਨੈ, ਇੱਥੇ ਵਿਸਰਾਮ ਲਾਉਣਾ, ਲਵੈ ਕੁਬਾਨ।
ਨਾਨਕ ਸਾਚ ਰਤੇ ਸੁਖ ਜਾਣ।
ਗੁਰਮੁਖ ਸਾਚੇ ਕਾ ਭਉ ਪਾਵੈ, ਗੁਰਮੁਖ ਬਾਣੀ ਅਗੜ ਕਢਾਵੈ। ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਗੁਰਮੁਖ ਪਦ ਤੇ ਵਿਸਰਾਮ ਹੈ। ਬਾਣੀ ਅਗੜ ਕਢਾਵੈ, ਅਗੜ ਉਚਾਰਨ ਕਰਨਾ ਹੈ। ਮੁਖ ਸੰਪਰਦਾ ਦੇ ਵਿੱਚ ਅਗੜ ਹੀ ਕਰਾਇਆ ਜਾਂਦਾ ਹੈ। ਦੂਸਰਾ ਅਘੜ ਵੀ ਬੋਲ ਦਿੰਦੇ ਹਨ, ਉਹ ਅਰਥ ਨਾਲ ਅਘੜ ਬੋਲ ਦਿੰਦੇ ਹਨ, ਚਾਲ ਨਾਲ ਅਗੜ ਪਾਠ ਹੈ। ਗੁਰਮੁਖ ਬਾਣੀ ਅਗੜ ਕਢਾਵੈ, ਗੁਰਮੁਖ ਨਿਰਮਲ ਹਰ ਗੁਣ ਗਾਵੈ, ਗੁਰਮੁਖ ਪਵਿੱਤਰ ਪਰਮ ਪਦ ਪਾਵੈ। ਇਹ ਸਾਰੇ ਵਿਸਰਾਮ ਗੁਰਮੁਖ ਪਦ ਤੇ ਹਨ। ਗੁਰਮੁਖ ਰੋਮ ਰੋਮ ਹਰ ਧਿਆਵੈ, ਨਾਨਕ ਗੁਰਮੁਖ ਸਾਚ ਸਮਾਵੈ।
ਗੁਰਮੁਖ ਪਰਚੈ ਵੇਦ ਵਿਚਾਰੀ, ਗੁਰਮੁਖ ਪਰਚੈ ਤਰੀਐ ਤਾਰੀ। ਗੁਰਮੁਖ ਪਰਚੈ ਸੋ ਸ਼ਬਦ ਗਿਆਨੀ। ਗੁਰਮੁਖ ਪਰ
ਇਹ ਜਿਹੜਾ ਨਾ ਗਿਆਨੀ, ਨੀ ਦੀ ਆਵਾਜ਼ ਬੰਦ ਨਹੀਂ ਕਰਨੀ। ਨੰਨਾ, ਮੰਮਾ, ngੰਗਾ, ਨਾਣਾ ਤੇ ઞਈਆਂ ਇਹ ਹੁੰਦੇ ਹੀ ਨਾਸਕੀ ਅੱਖਰ ਹਨ। ਗਿਆਨੀ ਬੋਲਣਾ, ਗਿਆਨੀ ਨਹੀਂ ਬੋਲਣਾ।
ਗੁਰਮੁਖ ਪਰਚੈ ਅੰਤਰ ਵਿਦ ਜਾਨੀ। ਗੁਰਮੁਖ ਪਾਈਐ ਅਲਖ ਅਪਾਰ। ਨਾਨਕ ਗੁਰਮੁਖ ਮੁਕਤ ਦੁਆਰ।
ਗੁਰਮੁਖ, ਨਾਨਕ ਗੁਰਮੁਖ, ਇੱਥੇ ਵਿਸਰਾਮ। ਮੁਕਤ ਦੁਆਰ।
ਗੁਰਮੁਖ ਅਕਥ ਕਥਾ ਵਿਚਾਰ।
ਹਾਂਜੀ, ਅਕਥ ਪੋਲਾ ਹੀ ਬੋਲਣਾ ਹੈ। ਗੁਰਮੁਖ ਅਕਥ ਕਥਾ ਵਿਚਾਰ।
ਗੁਰਮੁਖ ਨਿਭੈ ਸ ਪਰਵਾਰ।
ਇਸੇ ਤਰ੍ਹਾਂ ਇਹ ਪਾਠ ਬੋਲਣਾ ਸ ਪਰਿਵਾਰ, ਪਾਠ ਇਕੱਠਾ ਹੀ ਹੈ, ਸੱਪਰ ਨਹੀਂ ਕਹਿ ਦੇਣਾ, ਸੱਪਰ ਪਾਠ ਗਲਤ ਹੈ। ਗੁਰਮੁਖ ਇੱਥੇ ਵਿਸਰਾਮ ਹੈ, ਨਿਭ ਹੈ ਸ ਪਰਿਵਾਰ।
ਗੁਰਮੁਖ ਜਪੀਐ ਅੰਤਰ ਪਿਆਰ।
ਗੁਰਮੁਖ ਪਾਈਐ ਸ਼ਬਦ ਆਚਾਰ।
ਅਚਾਰ, ਇੱਥੇ ਦੋ ਕੰਨੇ ਨਹੀਂ ਹਨ, ਇੱਕ ਕੰਨਾ।
ਗੁਰਮੁਖ ਪਾਈਐ ਸ਼ਬਦ ਆਚਾਰ, ਸ਼ਬਦ ਭੇਦ ਜਾਣੈ ਜਾਣ ਆਈ, ਨਾਨਕ ਹਉਮੈ ਜਾਲ ਸਮਾਈ।
ਇਹ ਵਿਸਰਾਮ ਵੀ ਧਿਆਨ ਰੱਖਣ ਵਾਲਾ ਹੈ, ਨਾਨਕ ਪਦ ਤੇ ਲਾਉਣਾ ਹੈ। ਨਾਨਕ ਹਉਮੈ ਜਾਲ ਸਮਾਈ।
ਗੁਰਮੁਖ
ਧਰਤੀ।
ਗੁਰਮੁਖ ਧਰਤੀ ਸਾਚੈ ਸਾਜੀ, ਤਿਸ ਮਹਿ ਓਪਤ।
ਤਿਸ ਮਹਿ ਤੇ ਵਿਸਰਾਮ।
ਤਿਸ ਮਹਿ ਓਪਤ ਖਪਤ ਸੋ ਬਾਜੀ।
ਹਾਂ, ਬਾਜੀ, ਓਪਤ ਖਪਤ ਸੁ ਬਾਜੀ।
ਗੁਰ ਕੈ ਸ਼ਬਦ
ਰਪੈ।
ਬਾਜੀ ਬੋਲ।
ਹੂੰ।
ਗੁਰ ਕੈ ਸ਼ਬਦ ਰਪੈ ਰੰਗ ਲਾਏ, ਸਾਚ ਰਤਉ ਪਤ ਸਿਉ ਘਰ ਜਾਏ। ਸਾਚ ਸ਼ਬਦ ਬਿਨ ਪਤ ਨਹੀਂ ਪਾਵੈ।
ਹਾਂ, ਇਹ ਪਤ ਜਿਹੜਾ ਪਦ ਹੈ ਨਾ, ਜਿੱਥੇ ਇੱਜ਼ਤ ਦਾ ਵਾਚਕ ਹੋਵੇ ਉੱਥੇ ਪੋਲਾ ਬੋਲਣਾ। ਪੱਤ ਪੱਤਿਆਂ ਦਾ ਵਾਚਕ ਬਣ ਜਾਂਦਾ ਹੈ। ਪਤ ਪਤ ਨਹੀਂ ਪਾਵੈ।
ਨਾਨਕ ਬਿਨ ਨਾਵੈ ਕਿਉ ਸਾਚ ਸਮਾਵੈ।
ਗੁਰਮੁਖ ਅਸ਼ਟ ਸਿੱਧੀ ਸਭ ਬੁੱਧੀ, ਗੁਰਮੁਖ ਪਦ ਤੇ ਵਿਸਰਾਮ ਹੈ। ਅਸ਼ਟ ਸਿੱਧੀ ਸਭ ਬੁੱਧੀ। ਗੁਰਮੁਖ ਭਵਜਲ ਤਰੀਐ ਸੱਚ ਸੁਧੀ, ਸੁਧੀ ਵੀ ਪਦ ਥੋੜਾ ਜਿਹਾ ਕੱਸ ਕੇ ਬੋਲਣਾ, ਸੁਧੀ ਨਹੀਂ ਕਹਿਣਾ। ਗੁਰਮੁਖ ਸਰ ਆਪ ਸਰ ਵਿਦ ਜਾਣੈ, ਇਹ ਪਾਠ ਵੀ ਧਿਆਨ ਨਾਲ ਬੋਲਣਾ, ਅਫਸਰ ਨਹੀਂ ਕਹਿ ਦੇਣਾ। ਕਈ ਪਾਠੀ ਅਣਜਾਣ ਪਾਠੀ ਅਫਸਰ ਹੀ ਕਹਿ ਦਿੰਦੇ। ਆਪ ਸਰ, ਆਪ ਅਤੇ ਸਰ ਦੇ ਵਿੱਚ ਡੈਸ਼ ਦੇ ਕੇ ਬੋਲਣਾ, ਪੋਲਾ ਪਾਠ ਕਰਨਾ, ਪਾਠ ਇਕੱਠਾ ਹੀ ਹੈ। ਗੁਰਮੁਖ ਸਰ ਆਪ ਸਰ ਵਿਦ ਜਾਣੈ, ਗੁਰਮੁਖ ਪਰ ਵਿਰਤ ਨਰ ਵਿਰਤ ਪਛਾਣੈ। ਗੁਰਮੁਖ ਪਦ ਤੇ ਵਿਸਰਾਮ ਹੈ। ਪਰ ਵਿਰਤ ਨਰ ਵਿਰਤ ਇੱਥੇ ਮਾੜਾ ਜਿਹਾ ਠਹਿਰਾ ਦੇ ਕੇ ਪਛਾਣੈ। ਗੁਰਮੁਖ ਤਾਰੇ ਪਾਰ ਉਤਾਰੇ, ਨਾਨਕ ਗੁਰਮੁਖ ਸ਼ਬਦ ਨਿਸਤਾਰੇ।
ਨਾਮੇ ਰਾਤੇ ਹਉਮੈ ਜਾਏ, ਨਾਮ ਰਤੇ ਸਚ ਰਹੇ ਸਮਾਏ। ਨਾਮ ਰਤੇ ਜੋਗ ਜੁਗਤ ਵਿਚਾਰ, ਨਾਮ ਰਤੇ ਪਾਵਹਿ ਮੋਖ ਦੁਆਰ।
ਮੋਖ ਦਵਾਰ ਸੰਬੰਧਕ ਪਾਠ ਹੈ। ਨਾਮ ਰਤੇ ਪਾਵਹਿ ਮੋਖ ਦੁਆਰ।
ਨਾਮ ਰਤੇ ਤ੍ਰਿਭਵਨ ਸੋਝੀ ਹੋਏ, ਨਾਨਕ ਨਾਮ ਰਤੇ ਸਦਾ ਸੁਖ ਹੋਏ।
ਨਾਮ ਰਤੇ ਸਿੱਧ ਗੋਸ਼ਟ ਹੋਏ, ਨਾਮ ਰਤੇ ਸਦਾ ਤਾਪ ਹੋਏ। ਨਾਮ ਰਤੇ ਸੱਚ ਕਰਨੀ ਸਾਰ, ਨਾਮ ਰਤੇ ਗੁਣ ਗਿਆਨ ਵਿਚਾਰ।
ਨਾਮ ਰਤੇ ਗੁਣ ਗਿਆਨ ਵਿਚਾਰ, ਗਿਆਨ ਨੰਨੇ ਨਾਲ।
ਬਿਨ ਨਾਵੈ ਬੋਲੇ ਸਭ ਵੇਕਾਰ। ਨਾਨਕ ਨਾਮ ਰਤੇ ਤਿਨ ਕਉ ਜੈਕਾਰ।
ਪੂਰੇ ਗੁਰ ਤੇ ਨਾਮ ਪਾਇਆ ਜਾਏ, ਜੋਗ ਜੁਗਤ ਸਚ ਰਹੈ ਸਮਾਏ। ਬਾਰਹ ਮਹਿ
ਜੋਗੀ ਪਰਮਾਏ, ਇਹ ਵਿਸਰਾਮ ਇੱਥੇ।
ਬਾਰਹ ਮਹਿ ਜੋਗੀ ਪਰਮਾਏ, ਸੰਨਿਆਸੀ ਛੇ ਚਾਰ।
ਇਸੇ ਤਰ੍ਹਾਂ ਸੰਨਿਆਸੀ ਬੋਲਣਾ, ਉੱਤੇ ਟਿੱਪੀ ਲੱਗੀ ਹੈ, ਸੰਨਿਆਸੀ ਨਹੀਂ ਕਹਿਣਾ, ਸੰਨਿਆਸੀ ਛੇ ਚਾਰ।
ਗੁਰ ਕੈ ਸ਼ਬਦ ਜੋ ਮਰ ਜੀਵੈ, ਸੋ ਪਾਏ ਮੋਖ ਦਵਾਰ। ਬਿਨ ਸਬਦੈ ਸਭ ਦੂਜੈ ਲਾਗੇ, ਦੇਖੋ ਹਿਰਦੈ ਵਿਚਾਰ।
ਦੇਖੋ ਹਿਰਦੈ ਵਿਚਾਰ।
ਨਾਨਕ ਵੱਡੇ ਸੇ ਵੱਡ ਭਾਗੀ, ਜਿਨੀ ਸੱਚ ਰਖਿਆ ਔਰ ਧਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।